ਹਰਦੇਵ ਸਿੰਘ ਨਾਮ ਮੇਰਾ ਪਿੰਡ ਸਾਰਕੜਾ ਜੇ ਕੱਕੜ ਚੌਕੀ ਲੋਕੋਕੇ ਖਾਣਾ ਇਹ ਕੀ ਗੱਲ ਹੈ ਸਾਰੀ ਦੱਸੋ ਇਹ 29 ਤਰੀਕ ਦੀ ਗੱਲ ਹੈ ਜੀ 29 ਤਰੀਕ ਨੂੰ ਕੁੜੀਆ ਮੇਰੀ ਗਈ ਹੈ ਸਕੂਲ ਨੇ 7 ਵਜੇ ਤੇ ਉਦੋਂ ਬਾਅਦ ਵਾਪਸ ਨਹੀਂ ਆਈ ਤੇ ਜਿਸ ਦਿਨ ਸਾਡੀ ਕੁੜੀਆ ਗਈ ਆ ਗਾਇਬ ਹੋਈ ਆ ਉਸ ਦਿਨ ਹੀ ਲਾਗੇ ਸਾਡੇ ਸਾਲ ਇੱਕ ਤੋਂ ਗਵਾਂਢੀ ਰਹਿ ਰਹਾ ਸੀ ਤੇ ਉਸ ਦਿਨ ਹੀ ਉਹਨਾਂ ਸਮਾਨ ਆਪਣਾ ਸਮੇਟਿਆ ਤੇ ਚਲੇ ਗਏ ਮੜਤਾ ਮੁਹੰਮਦ ਸ਼ਾਕਾ ਪੂਰਾ ਪੂਰਾ ਹਾਂਜੀ ਸ਼ਾਕਾ ਜੀ ਕਿਉਂਕਿ ਉਹ ਤਾਂ ਨਹੀਂ ਫੋਨ ਬੰਦ ਉਹ ਨਾ ਕਰਤੇ ਆ ਨੰਬਰ ਉਹਨਾਂ ਦੇ ਸਾਡੇ ਕੋਲ ਹੈਗੇ ਹੀ ਉਹਨਾਂ ਨੇ ਫੋਨ ਬੰਦ ਕਰਤੇ ਹਾਂਜੀ ਪੁਲਿਸ ਨੂੰ ਰਿਪੋਰਟ ਦਿੱਤੀ ਹਾਂਜੀ ਪੁਲਿਸ ਨੂੰ ਰਿਪੋਰਟ ਦਿੱਤੀ ਪੁਲਿਸ ਨੇ ਕੋਈ ਅਜੇ ਤੱਕ ਮਹੀਨਾ ਹੋ ਗਿਆ ਜੇ ਗੇੜੇ ਮਾਰ ਕੇ ਅਜੇ ਦਾ ਕੋਈ ਅਜੇ ਤੱਕ ਮੂੰਹ ਸਿਰ ਨਹੀਂ ਜੇ ਲੱਭਦਾ ਕੀ ਕਹਿੰਦਾ ਪੁਲਿਸ ਵਾਲੇ ਵੀ ਜਦੋਂ ਅਜੇ ਦਾ ਕਈ ਚੌਕੀ ਇੰਚਾਰਜ ਚੌਕੀ ਨਹੀਂ ਹੁੰਦਾ ਜੀ ਫੇਰ ਤੁਰ ਕੇ ਫੇਰ ਅਜੇ ਦਾ ਅੱਕਰੀ ਉਹ ਮਿਲਦਾ ਨਹੀਂ ਅੱਕਰੀ ਉਹ ਫੋਨ ਬੰਦ ਆਉਂਦਾ ਹੁਣ ਚੁੱਕਦਾ ਹੀ ਨਹੀਂ ਆਈ ਨੇ ਪ੍ਰਸ਼ਾਸਨ ਨੂੰ ਕੀ ਕਹਿੰਦਾ ਤੁਸੀਂ ਵਾਰ-ਵਾਰ ਜਾਂਦੇ ਥਾਣੇ ਕੀ ਕਹਿੰਦੇ ਭਾਈ ਅਸੀਂ ਦੇ ਬਾਰ-ਬਾਰ ਜਾਂਦੇ ਆ ਕਦੀ ਤੋਂ ਆਂਦਾ ਮੈਨੂੰ ਕਚਹਿਰੀ ਕੰਮ ਆ ਮੈਂ ਕਚਹਿਰੀ ਗਿਆ ਮੈਂ ਤੁਹਾਨੂੰ ਐਸ ਟਾਈਮ ਮਿਲਦਾ ਮੈਂ ਉਸ ਟਾਈਮ ਮਿਲਦਾ ਸਾਨੂੰ ਕੁਝ ਨਹੀਂ ਹਿਸਾਬ ਮਿਲਿਆ ਕੀ ਸਮਝ ਤੁਹਾਨੂੰ ਖੱਜਿਆ ਕਰ ਰਹੀ ਕੀਤੀ ਜਾਂਦੀ ਪ੍ਰਸ਼ਾਸਨ ਵੱਲੋਂ ਹਾਂਜੀ ਲੇਕਿਨ ਭਗਵਾਨ ਜੀ ਸਰਕਾਰ ਤੇ ਕਹਿ ਰਹੀ ਹੈ ਵੀ ਇਹ ਵਰਤਾਂ ਵਾਸਤੇ ਬੜੇ ਵਧੀਆ ਕਾਨੂੰਨ ਬਣਾਏ ਗਏ ਨੇ ਕੋਈ ਭਾਈ ਕੋਈ ਕਾਨੂੰਨ ਨਹੀਂ ਜੇਗਾ ਅਸੀਂ ਤਾਂ ਖੱਜਲੋ ਮਹੀਨਾ ਹੋ ਗਿਆ ਖੱਜਲ ਹੁੰਦਾ ਸਰਕਾਰ ਕੋ ਕੀ ਮੰਗ ਕਰਦੇ ਆ ਅਸੀਂ ਸਰਕਾਰ ਕੋ ਇਹੋ ਮੰਗ ਕਰਦਾ ਵੀ ਹੁਣ ਇਨਸਾਫ ਦਿੱਤਾ ਜਾਵੇ ਇਹਨਾਂ ਨੂੰ ਬਾਂਦੀ ਤੋਂ ਬਾਂਦੀ ਕੜੀ ਸਜ਼ਾ ਦਿੱਤੀ ਜਾਵੇ ਜਿਹੜੇ ਠੱਗ ਆ ਅਹੀਂ ਨੱਥੂਪੁਰ ਇਹਦਾ ਹਾਨੂੰ ਡਰੈੱਸ ਮਿਲਿਆ ਅਸੀਂ ਉੱਥੇ ਨੱਥੂਪੁਰ ਤੇ ਵੀ ਗਏ ਆ ਉੱਥੋਂ ਵੀ ਇਹ ਕੋਈ ਫਰਾਡ ਕਰਕੇ ਭੱਜੇ ਆ ਤੁਸੀਂ ਪ੍ਰਸ਼ਾਸਨ ਨੂੰ ਸਾਰਾ ਦੱਸਿਆ ਕੀ ਇਹਨਾਂ ਦਾ ਕੋਰਪੋਰੇਟ ਜਿੱਥੇ ਦਾ ਇਕੱਠਾ ਕੋਈ ਵੀ ਸਾਰਾ ਕੋ ਦੱਸਿਆ ਪ੍ਰਸ਼ਾਸਨ ਹਾਂਜੀ ਸਭ ਕੁਝ ਲਿਖਾਇਆ ਜੀ ਤਾਂ ਇਸ ਤਰ੍ਹਾਂ ਦੀ ਕੋਈ ਸ਼ੰਕਾ ਤਾਂ ਨਹੀਂ ਹੈਗੀ ਤੁਹਾਡੀ ਪੁਲੀ ਦਾ ਕੁਝ ਗਲਤ ਹੋਇਆ ਹੋਵੇਗਾ ਇਹ ਤਾਂ ਮਾਲਕ ਹੀ ਜਾਣਦਾ ਜੀ ਕੁੜੀ ਆ ਤੇ ਜਦੋਂ ਚਲੇ ਗਈ ਘਰੋਂ ਹਾਨੂੰ ਤੇ ਜਿਸ ਪਿੰਡ ਦੇ ਵਿੱਚ ਤੁਸੀਂ ਗਏ ਉੱਥੋਂ ਦਾ ਜਿਹੜਾ ਸੀਨੀਅਰ ਬੰਦੇ ਸੀ ਜਿੱਦਾ ਸਰਪੰਚੂ ਗੈਰਾ ਉਹਨੇ ਕੀ ਕੀਤਾ ਹਾਂਜੀ ਸਰਪੰਚ ਸਾਹਿਬ ਨੇ ਇਹੋ ਕਿਹਾ ਕਿ ਇੱਥੋਂ ਵੀ ਠੱਗੀ ਮਾਰ ਕੇ ਨਿਕਲੇ ਆ ਨੱਥੂਪੁਰ ਪਿੰ ਉੱਥੇ ਗਏ ਅਸੀਂ ਉੱਥੋਂ ਵੀ ਸਾਨੂੰ ਇਹੋ ਮਿਲਿਆ ਵੀ ਇਹ ਤਾਂ ਥਾਣੇ ਵਾਲਿਆਂ ਨੇ ਦੱਸੀ ਤੁਸੀਂ ਹਾਂਜੀ ਉਹਨਾਂ ਨੇ ਕੀ ਕਿਹਾ ਉਹਨਾਂ ਨੇ ਕਿਹਾ ਵੀ ਕਾਰਵਾਈ ਕਰਾਂਗੇ ਅੱਜ ਕਰਦੇ ਹਾਂ ਟਰੇਸ ਲਾਉਣੇ ਆ ਫੋਨ ਉਹਨਾਂ ਨੇ ਅਸੀਂ ਇਸ ਤਰ੍ਹਾਂ ਕਰਦੇ ਹਾਂ ਜਦੋਂ ਜਾਂਦਾ ਸਾਨੂੰ ਇਹੋ ਲੱਲੇ ਪੱਤੇ ਲਾ ਕੇ ਪੁਲਿਸ ਪਹੁੰਚਾਇਆ ਕਾਜ ਕਰਾ ਵੀ ਕੀਤੀ ਹੈ ਹਾਂਜੀ ਖਰਾਬੀ ਕੀਤੀ ਫਿਰ ਐਸਐਚਓ ਕੋਲ ਪਿੰਡ ਦੇ ਕੋਲ ਤੋਂ ਰਹਿ ਰਹੇ ਸੀ ਉਹ ਉੱਥੇ 5 ਸਾਲ ਭਾਜੀ ਰਹੇ ਹਾਂ 5 ਸਾਲ ਹਾਂਜੀ ਤੇ ਉਥੋਂ ਕੀ ਦਾ ਐਡਰੈਸ ਉਹਨਾਂ ਦੀ ਬੇਟੀ ਜਾਂ ਕੀ ਦਾ ਵੀ ਐਡਰੈਸ ਰਿਸ਼ਤੇਦਾਰਾਂ ਦਾ ਨਾ ਭਾਜੀ ਸਾਨੂੰ ਕਿਸੇ ਦਾ ਐਡਰੈਸ ਨਹੀਂ ਮਿਲਿਆ ਫਿਰ ਐਸਐਚਓ ਸਾਹਿਬ ਕੋ ਵੀ ਗਏ ਆ ਜਿੱਦਨ ਪਹਿਲੇ ਦਿਨ ਹੀ ਆ ਕੇ ਉਹ ਬੈਠੇ ਆ ਡਿਊਟੀ ਕੀਤੀ ਆ ਉਦਨ ਹੀ ਗਏ ਆ ਉੱਥੇ ਐਸਐਚਓ ਸਾਹਿਬ ਕੋ ਫਿਰ ਐਮਐਲਏ ਮਨਿਆਦੀਆ ਸਾਹਿਬ ਦਾ ਵੀ ਫੋਨ ਕਰਾਇਆ ਸਾਡੀ ਕੋਈ ਸੁਣਵਾਈ ਨਹੀਂ ਹੋਈ ਕੀ ਮੰਗੀ ਜੀ ਉਹਨਾਂ ਕਰਦੇ ਹੋ ਆਪਣਾ ਬੁੱਧ ਸਰਪ੍ਰਸ਼ਾਸਕ ਨੂੰ ਜਾਂ ਮੌਜੂਦਾ ਸਰਕਾਰ ਨੂੰ ਅਹੀਂ ਰਹੋ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਵੱਤੋ ਵਾਦ ਨੂੰ ਸਜ਼ਾ ਦਵਾਈ ਜਾਵੇ ਜਿਹੜੇ ਇਹੋ ਜਿਹੇ ਬੰਦੇ ਪਾਪੀ ਨੇ ਤੇ ਲੜਕੀ ਦਾ ਤੁਹਾਨੂੰ ਕੋਈ ਫੋਨ ਵਗੈਰਾ ਕੋਈ ਨਹੀਂ ਆਇਆ ਕਿ ਨਾ ਜੀ ਸਾਨੂੰ ਨਹੀਂ ਕੋਈ ਕੋਈ ਫੋਨ ਨਹੀਂ ਆਇਆ ਤੋਂ ਪਤਾ ਲੱਗਾ ਉਹ ਵੀ ਕੋਈ ਉਹ ਉਹਨਾਂ ਨੇ ਜਾ ਕੇ ਕਿ ਦੂਰ ਚਲ ਗਏ ਨੇ ਜਾਂ ਕੋਈ ਵਿਆਹ ਦਾ ਕੋਈ ਇਦਾਂ ਦਾ ਕੋਈ ਸੂਤ ਪਤਾ ਨਹੀਂ ਜੀ ਹੁਣ ਚਲੇ ਗਏ ਜਦੋਂ ਸਾਨੂੰ ਕਿਸ ਗੱਲ ਦਾ ਪਤਾ ਨਹੀਂ ਨਾ ਸਾਡੇ ਦਿਲ ਚ ਇਹ ਜੀ ਇੱਕ ਗੱਲ ਹੀ ਜਾਂ ਲੜਕੀ ਦੀ ਕੋਈ ਸਹੇਲੀ ਦਾ ਜਾਂ ਕੋਈ ਕਿਸੇ ਦਾ ਪਤਾ ਲੱਗੇ ਜਾਂ ਕੁਝ ਪਤਾ ਨਾ ਕਿਆਂ ਕਿ ਲੜਕੀ ਨੇ ਕਿਸ ਨੂੰ ਪੁੱਛ ਦੱਸਿਆ ਹੋਵੇ ਜਾਂ ਕੋਈ ਨਾ ਘਰ ਤੇ ਕੋਈ ਗੱਲ ਨਹੀਂ ਕੀਤੀ ਕੋਈ ਸਹੇਲੀ ਨੇ ਜਾਂ ਕਿਸ ਨੇ ਉਹਨਾਂ ਕੋਲ ਬੱਦਕ ਕੀਤੀ ਹੋਈ ਹੈ। ਹਾਂਜੀ। ਕਰੀਬ 1 ਸਾਲ ਤੋਂ ਰਹਿ ਰਹੇ ਹੀ ਉਹਨਾਂ ਦੇ ਘਰ ਵੀ ਉਹਨਾਂ ਦਾ ਰਿਸ਼ਤੇਦਾਰ ਕੋਈ ਬੀਟੀ ਜਾਂ ਕੋਈ ਕੋਈ ਜਾਂਦਾ ਹੋਇਆ। ਇੱਕੋ ਕੁੜੀ ਆਉਂਦੀ ਸੀ ਭਾਈ ਅਸੀਂ ਆਪਣੇ ਕੰਮਾਂ ਮਤਲਬ ਰੱਖਦੇ ਹਾਂ ਤੇ ਨਾ ਆਪਾਂ ਸਹੀ ਗੱਲ ਪੁੱਛਦੇ ਆਪਣੇ ਕੰਮਾਂ ਮਤਲਬ ਰੱਖੀਦਾ ਵੀ ਅੱਜ ਕੱਲ੍ਹ ਦੁਨੀਆ ਹੋਰ ਤਰ੍ਹਾਂ ਦੀ ਆ। ਘਰੇ ਆਈਦਾ ਤੇ ਕੰਮ ਤੇ ਚੱਲ ਜਾਈਦਾ ਸ਼ਾਮ ਨੂੰ। ਸਵੇਰੇ 7 ਵਜੇ ਨਿਕਲ ਜਾਈਦਾ ਸ਼ਾਮ ਨੂੰ 7 ਵਜੇ ਆਈਦਾ। ਜੋ ਕੁੜੀ ਉਹਨਾਂ ਦੇ ਘਰ ਆਉਂਦੀ ਸੀ ਉਹਦਾ ਉਹਨਾਂ ਨਾਲ ਰਿਸ਼ਤਾ ਕੀ? ਕੋਈ ਕੋਈ ਰਿਸ਼ਤਾ ਨਹੀਂ। ਇਤਰਾ ਮੇਰੀ ਕਰੀਆ ਆਪਣਾ ਸਾਡਾ ਦੁੱਧ ਲੈਓ ਸਾਡਾ ਇਤਰਾ ਕਰ ਦਿਓ ਆਖੇ ਵੇਖੇ ਲਾ ਲੈਂਦੇ ਛੋਟੀ ਬੱਚੀ ਬੱਚਿਆਂ ਨੂੰ ਆ ਕੇ ਲਾ ਲੈਂਦੇ ਨੇ ਨਾ ਨਾਮ ਦੱਸ ਕੇ ਆਪਣੀ ਸੰਸਥਾ ਦਾ ਨਾਮ ਦੱਸ ਕੇ ਜਿਹੜੀ ਅੱਜ ਪ੍ਰੈਸ ਕਾਨਫਰੰਸ ਹੋ ਰਹੀ ਹੈ ਜੀ ਮੈਂ ਆਪਣਾ ਮਹਿਰਾ ਪ੍ਰੈਜ਼ੀਡੈਂਟ ਮੁਸਕਾਨ ਔਮਨ ਵੈਲਫੇਅਰ ਸੁਸਾਇਟੀ ਅੱਜ ਦੀ ਇਹ ਪ੍ਰੈਸ ਕਾਨਫਰੰਸ ਇਸ ਲਈ ਬੁਲਾਈ ਗਈ ਕਿਉਂਕਿ ਇੱਕ 15 ਸਾਲ ਦੀ ਲੜਕੀ ਨਾਬਾਲਗ ਲੜਕੀ ਜੋ ਕਿ ਉਹਨਾਂ ਦੇ ਫਾਦਰ ਹਰਦੀਪ ਸਿੰਘ ਪਿੰਡ ਸਾਰਾ ਗੜਾ ਤੋਂ ਨੇ ਸੋ ਇਹਨਾਂ ਨੇ ਸਾਨੂੰ ਦੱਸਿਆ ਕਿ ਇਸਰ ਸਾਰਾ ਲੜਕੀ ਸਕੂਲ ਗਈ ਹੈ 29 ਜੁਲਾਈ ਨੂੰ ਇੱਕ ਮਹੀਨਾ ਹੋ ਚੱਲਿਆ ਪਰ ਘਰ ਵਾਪਿਸ ਨਹੀਂ ਮੁੜੀ ਉਸ ਤੋਂ ਬਾਅਦ ਇਹਨਾਂ ਨੇ ਪੁਲਿਸ ਥਾਣੇ ਕੰਪਲੇਨ ਲਿਖਾਈ ਹੈ ਪਹਿਲੇ ਤੇ 10 ਦਿਨ ਉਹਨਾਂ ਨੇ ਕੰਪਲੇਨ ਨਹੀਂ ਲਿਖੀ ਉਸ ਤੋਂ ਬਾਅਦ ਅਗਰ ਲਿਖਾਈ ਹੈ ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਕਿਹੜੇ ਇਲਾਕੇ ਦਾ ਮਸਲਾ ਜੀ ਇਹ ਪਿੰਡ ਸਾਰਾ ਗੜਾ ਹੈਗਾ ਚੌਂਕੀ ਕੱਕੜ ਹੈ ਲੋਪੋਕੇ ਥਾਣਾ ਪੈਂਦਾ ਜੀ ਕੀ ਮੰਗ ਕੀ ਕਰਦੇ ਮੰਗੇ ਹੈ ਕਿ ਇਹਨਾਂ ਨੂੰ ਆਪਣੀ ਬੇਟੀ ਚਾਈਦੀ ਹੈ ਹੋਰ ਦੱਸੋ ਮਾਂ ਪਿਓ ਰੋ ਰਹੇ ਨੇ ਕਿ ਸਾਡੀ ਬੇਟੀ ਦਾ ਕੋਈ ਅਤਾ ਪਤਾ ਨਹੀਂ ਹੈ ਸੋ ਇਹਨਾਂ ਨੂੰ ਥੋੜਾ ਸ਼ੱਕ ਵੀ ਹੈ ਉਹ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ ਕਿਸ ਕਿਸ ਜਗ੍ਹਾ ਤੇ ਇਹਨਾਂ ਨੂੰ ਹੈਗਾ ਨਾ ਇਹ ਤੁਹਾਨੂੰ ਖੁਦ ਦੱਸ ਦੰਗੇ ਪਰ ਪੁੱਛ ਕੋਈ ਕਾਰਵਾਈ ਨਹੀਂ ਕਰਦੀ ਫਿਰ ਤੁਹਾਡੀ ਸੁਸਾਇਟੀ ਦੇ ਵੱਲੋਂ ਕੋਈ ਐਕਸ਼ਨ ਜਿਹੜਾ ਜਾਂ ਕੋਈ ਹਿਪਦਕੀ ਦੀ ਲਈ ਜਾਏਗੀ ਜੀ ਬਿਲਕੁਲ ਮੈਂ ਤੇ ਹਮੇਸ਼ਾ ਤੋਂ ਸਾਡੀ ਸੋਸਾਇਟੀ ਔਰਤਾਂ ਔਰ ਲੜਕੀਆਂ ਦੇ ਲਈ ਹਮੇਸ਼ਾ ਖੜੀ ਐ ਸੀ ਜੇਕਰ ਇਸ ਲੜਕੀ ਨੂੰ ਅਗਰ ਇਨਸਾਫ ਨਹੀਂ ਮਿਲਿਆ ਲੜਕੀ ਵਾਪਸ ਨਹੀਂ ਆਈ ਜਾਂ ਜਿਹੜੇ ਲੜਕੀ ਨੂੰ ਲੈ ਕੇ ਗਏ ਆ ਉਹਨਾਂ ਤੇ ਕਾਰਵਾਈ ਨਾ ਹੋਈ ਗਈ ਤੇ ਅਸੀਂ ਧਰਨਾ ਦੇਵਾਂਗੇ ਆਪਣੀ ਸੋਸਾਇਟੀ ਵੱਲੋਂ ਔਰ ਬਹੁਤ ਸਾਰੀ ਕੋਸ਼ਿਸ਼ ਹੋਏਗੀ ਵੀ ਔਮਨ ਕਮਿਸ਼ਨ ਔਮਨ ਕਮਿਸ਼ਨ ਕੋ ਵੀ ਜਾਈਏ ਔਰ ਇਨਸਾਫ ਚਨਚਾਇਤਾ ਚਾਹੀਦਾ ਚਾਹੀਦਾ ਕਿਉਂਕਿ ਪਿੱਛੇ ਜੀ ਤੁਸੀਂ ਦੇਖ ਰਹੇ ਹੋ ਕਿੰਨਾ ਕੈਂਡਲ ਮਾਰਚ ਵਗੈਰਾ ਸਭ ਕੁਝ ਹੋ ਰਿਹਾ ਹੈ ਉਹਦਾ ਕੀ ਫਾਇਦਾ ਬਾਅਦ ਵਿੱਚ ਜੇ ਤੁਸੀਂ ਇਸ ਤਰ੍ਹਾਂ ਦਾ ਸਭ ਕੁਝ ਕਰੋ ਸੋ ਕੁਝ ਗਲਤ ਹੋਣ ਤੋਂ ਪਹਿਲਾਂ ਅਸੀਂ ਇਹ ਹੀ ਜਾਣਿਆ ਕਿ ਉਸ ਲੜਕੇ ਨੂੰ ਸੁਰੱਖਿਅਤ ਲਿਆਇਆ ਜਾਏ ਠੀਕ ਮੈਂ ਬਲਜੀਤ ਕੌਰ ਹਾਂ ਜਿੱਥੋਂ ਮੇਰੀ ਗੱਲ ਹੋਈ ਹੈ ਜੀ ਸਾਰੀ ਤੁਸੀਂ ਥੋੜਾ ਜਿਹਾ ਮੈਂ ਬਲਜੀਤ ਕੌਰ ਆਪਾਂ ਦਾ ਸਾਡਾ ਸਾਰ ਮਾਣ ਬਣਾਵਾ ਐ ਤਾਂ ਮੇਰੇ ਬੇਟੀ 15 ਸਾਲਾਂ ਦੀ ਸੀ 7 ਵਜੇ ਘਰ ਹੋ ਗਈ ਕਿੰਨੇ ਤਰੀਕ ਨੂੰ 29 ਤਰੀਕ ਨੂੰ ਉਹ ਘਰ ਵਾਪਸ ਹਾਂਜੀ ਸਕੂਲ ਗਈ ਸੀ ਮੈਂ ਕਿ ਸਾਢੇ 7 ਵਜੇ ਕਬੱਡੀ ਮੈਚ ਕਬੱਡੀ ਮੈਚ ਖੇਡਦੀ ਉਹ ਨੂੰ ਕਿਦੋਂ ਵਜੇ ਦਾ ਟਾਈਮ ਹੈ ਤਾਂ ਉਹ ਘਰ ਨਹੀਂ ਵਾਪਸ ਆਈ ਵੀ ਤੁਹਾਨੂੰ ਕਿਤੇ ਸ਼ੱਕ ਹਾਂਜੀ ਸ਼ੱਕ ਹੈਗਾ ਹਨ ਗਵੰਧਰ ਉਧਰ ਹੀ ਉਹ ਗਏ ਆ ਘਰ ਹਾਂਜੀ ਦਿੱਤੇ ਇਹ ਤਾਂ ਉਹਨਾਂ ਨੇ ਕੋਈ ਸਾਡੇ ਨਾਲ ਵਾਈ ਨਾ ਕਿਤੇ ਕੋਈ ਨਹੀਂ ਉਹ ਸੰਦੇ ਗੰਦੇ ਸਾਡੇ ਕੋਲ ਗੱਲ ਚੰਗੀ ਹੈ ਕਿ ਕੱਕੜੀ ਰਠਾਣਾ ਹੈਗਾ ਜੋ ਲੋਪੋ ਕੇ ਟੀਮਾਂ ਕੀ ਕਰਦੇ ਪ੍ਰਸ਼ਾਸਨ ਮਾਂਗਾ ਇਹੋ ਕਰਦੇ ਪਈ ਬਾਦ ਤੋਂ ਬਾਦ ਪਈ ਸਾਨੂੰ ਬੰਦੇ ਮਿਲ ਜਾਣ ਕਹੀ ਸਜਾ ਦਵਾਉਣਾ ਚਾਹੁੰਦੇ ਆ ਸਰਕਾਰ ਕੋ ਜਾਂਦੇ ਪ੍ਰਸ਼ਾਸਨ ਤੁਹਾਨੂੰ ਕੀ ਹਾਂਜੀ ਇਸ ਕਿਹਾਦਾ ਲੋਕ ਸੇ ਥਾਣੇ ਕੋਲ ਸੇ ਇਹੋ ਆਹ ਦਿਨ ਦੇ ਰੋਜ ਕਿਤੇ ਤਿੰਨ ਤਿੰਨ ਚਾਰ ਚਾਰ ਗੇੜੇ ਮਾਰੀਦੇ ਕੋਈ ਨਹੀਂ ਉਹਨਾਂ ਨੂੰ ਬੇਵਕੂਫ ਗਾਲਮਾਂ ਦਾ ਸਾਡੇ ਕੋਈ ਵੀ ਨਹੀਂ ਹੁੰਦਾ ਵੀ ਪੁਲਿਸ ਨੂੰ ਦੱਸਿਆ ਜੇ ਤੁਹਾਨੂੰ ਸ਼ੱਕ ਹੈਗਾ ਤੁਸੀਂ ਪੁਲਿਸ ਨੂੰ ਦੱਸਿਆ ਹਾਂ ਜੀ ਆਈ ਸਾਰੀ ਗੱਲ ਕੀਤੀ ਹੈ ਉਹਨਾਂ ਨੇ ਸਾਰੀ ਡਿਟੇਲ ਕੱਢ ਕੇ ਦੱਸਿਆ ਵੀ ਇਦਾਂ ਇਦਾਂ ਹਾਂ ਨਾ ਹਾਂ ਜੀ ਉਹ ਕਰਾਏ ਤੇ ਰਹਿੰਦੇ ਨੇ ਆਤਾ ਪਤਾ ਹਾਂ ਉਹਨਾਂ ਨੇ ਕੋਈ ਵੀ ਉਹਨਾਂ ਕਦੀ ਕੋਈ ਸੱਚ ਨਹੀਂ ਦੱਸਿਆ ਵੀ ਕਿੱਥੋਂ ਦੇ ਹੈ ਰਹਿਣ ਵਾਲੇ ਆ ਕਿੱਥੇ ਹੈ ਜਾਣਾ ਤੁਹਾਨੂੰ ਘਰ ਕਰਾਏ ਦੇ ਦਿੱਤਾ ਸੀ ਉਹਨਾਂ ਦੇ ਕੋਲ ਉਹਨਾਂ ਦਾ ਕੋਈ ਪ੍ਰੂਫ ਨਹੀਂ ਹੈਗਾ ਨਹੀਂ ਉਹਨਾਂ ਦੇ ਕੋਲ ਵੀ ਕੋਈ ਪ੍ਰੂਫ ਨਹੀਂ ਹੈਗਾ ਉਹਨਾਂ ਕੋਲ ਹਾਂ ਨੁਰੇ ਜਿੱਦਣ ਲਗਾਏ ਤੇ ਆਂਦੇ ਹੀ ਅਹੀ ਬਲੇ ਬਲੇ ਕੇ ਜੰਨੇ ਆ ਕਿਸੇ ਨੂੰ ਆਂਦੇ ਹੀ ਪੀ ਅਹੀ ਤਰਨ ਤਰਨ ਜੰਨੇ ਸਾਟ ਗਾਲ ਉਹਨਾਂ ਕੋਈ ਵੀ ਨਹੀਂ ਕਿਸੇ ਨੂੰ ਦੱਸੇ ਹੋਏ ਜਿਹੜੀ ਲੜਕੀ ਸੀ ਕੋਈ ਉਹਨਾਂ ਤੇ ਤੁਹਾਨੂੰ ਕੋਈ ਮਾੜਾ ਮੋਟਾ ਪਹਿਲੇ ਸ਼ੱਕ ਸੀ ਕਿ ਕੋਈ ਗੱਲਬਾਤ ਹੋ ਰਹੀ ਹੈ ਨਹੀਂ ਨਹੀਂ ਇਹੋ ਜ ਕੋਈ ਗੱਲਬਾਤ ਨਹੀਂ ਹਨ ਕੋਈ ਡੌਂਟ ਨਹੀਂ ਬੈੱਡ ਤੇ ਕੋਈ ਨਹੀਂ ਹੈ ਕਿਉਂ ਹੈ ਵੀ ਉਹ ਦੇ ਉਹਨਾਂ ਦੇ ਨਾਲ ਹੀ ਆ ਉਹਨਾਂ ਨੇ ਹੀ ਸਾਡੀ ਕੁੜੀ ਹਾਂ ਨੁਸ਼ਾਕ ਹੋਇਆ ਪਏ ਕਿ ਜਦੋਂ ਆਹੇ 2 ਵਜੇ ਇਹ ਦੇ ਪਾਪਾ ਗਏ ਲੈਣਾ 2:00 ਵਜੇ 8 ਮਿੰਟ ਹੋ ਗਏ ਲੇਟ ਹੋ ਗਈ 2-4 ਮਿੰਟ ਇਹ ਮਿੰਟੇ ਸਕੂਲ ਗਏ ਉਹ ਤਾਂ ਕੋਈ ਨਹੀਂ ਆਗਾ ਹਾਂ ਜਿਹੜਾ ਮੜਕੇ ਪੇਸ਼ ਆ ਕੇ ਤਾਂ ਉਹ 2 ਵਜੇ ਕੇ 20 ਮਿੰਟਾਂ ਤੇ ਉਹਨਾਂ ਨੂੰ ਫੋਨ ਨੰਬਰ ਲੈ ਹੀ ਉਹਨਾਂ ਗਵਾਂਢੀਆਂ ਦੇ ਆਹੇ ਕਹੇ 2 ਵਜੇ ਕੇ 20 ਮਿੰਟਾਂ ਤੇ ਉਹਨਾਂ ਨੇ ਫੋਨ ਕੀਤਾ ਨਾ ਨਾ ਤਿੰਨੇ ਫੋਨ ਬੰਦ ਹੁੰਦੇ ਆ ਇਹ ਉਹਨਾਂ ਤੇ ਸਾਨੂੰ ਤਾਂ ਸ਼ੱਕ ਹੋਇਆ ਫਿਰ ਬੱਚਿਆਂ ਨੇ ਕੋਲੋਂ ਵੀ ਸਾਨੂੰ ਪਤਾ ਲੱਗਾ ਕਿ ਉਹਨਾਂ ਦੇ ਨਾਲ ਆਂਦੀ ਹੁੰਦੀ ਮੈਂ ਜਾਣਾ ਵਾ ਕਿੰਨੀ ਦੇਰ ਤੂੰ ਉੱਥੇ ਰਹਿੰਦੇ ਪਏ ਸੀ ਤੁਸੀਂ ਕਿੰਨੀ ਦੇਰ ਤੋਂ ਰਹਿੰਦੇ ਹੋ ਉਹ ਤਾਂ ਆਹੀ ਤੇ ਉੱਥੇ ਰਹਿਣ ਵਾਲੇ ਅਰਥਾਂ ਦੇ ਰਹਿਣ ਵਾਲੇ ਆ ਉਹ ਇੱਕ ਸਾਲ ਤੋਂ ਰਹਿੰਦੇ ਆ ਇਹ ਉਹ ਨਾ ਜਿਹੜਾ ਲੜਕਾ ਜਿੰਨਾ ਤੱਕ ਸ਼ੱਕ ਪੈਂਦਾ ਉਹ ਵਿਆਹ ਸਕੇ ਤਵਾਰਾ ਹੀ ਹੋਊਗਾ ਨਹੀਂ ਪਹਿਲਾਂ ਹਾਂ ਨਾ ਤਾਂ ਉਹਨਡੇ ਪਤਾ ਲੱਗਾ ਕਿ ਉਹ ਵਿਆਇਆ ਵੀ ਹਾਂ ਨੂੰ ਨਹੀਂ ਕਦੀ ਉਹਨਾਂ ਨੇ ਦੱਸਿਆ ਕਿ ਬੇਟਾ ਮੇਰਾ ਵਿਆਇਆ ਵਾ ਕਿੰਨੀ ਕੁ ਬੋ ਸਕਦੀ ਉਹਦੇ 3 ਸਾਲ ਹੈਗੇ ਉਮਰ ਆ ਤੁਹਾਨੂੰ ਸ਼ੱਕ ਹੈ ਕਿ ਤੁਹਾਡੀ ਲੜਕੀ ਉਹਨੇ ਉਹਨੂੰ ਲਾਏਗੀ ਹਾਂ ਨਾ ਪੱਕਾ ਸ਼ੱਕ ਵਾ ਵੀ ਉਹਨਾਂ ਨੇ ਖੜ ਗਈ ਆ ਪਰ ਲਾ ਕੇ ਖੜਿਆ ਲੱਗਦਾ ਤੁਹਾਨੂੰ ਹਾਂ ਨਾ ਮਗਰ ਲਾ ਕੇ ਲੈ ਗਏ ਆ ਉਹ ਪਤਾ ਸੀ ਕਰ ਬਿਕੋਰ ਨੂੰ ਸੋਨੀ ਪੁੱਤਰ ਜਸਵੀਰ ਸਿੰਘ ਵੱਲੋਂ ਘਰ ਭਜਾ ਕੇ ਲਾਜਾਂ ਸੰਬੰਧੀ ਦਰਖਾਸਤ ਮਸੂਲ ਹੋਈ ਸੀਗੀ ਲੜਕੀ ਦੇ ਬਾਪ ਹਰਦੇਵ ਸਿੰਘ ਦੇ ਬਿਆਨ ਤੇ ਮਕਦਮਾ ਨੰਬਰ 167/24 ਅੰਡਰ ਸੈਕਸ਼ਨ 137 2 87 62 ਦਰਜ ਰਜਿਸਟਰ ਕੀਤਾ ਗਿਆ ਤਫਤੀਸ਼ ਜਾਰੀ ਆ ਛਾਪੇਮਰੀ ਕੀਤੀ ਜਾ ਰਹੀ ਆ ਜੋ ਸੋਨੀ ਇਸ ਤੋਂ ਪਹਿਲਾਂ ਪੰਜੂਰਾ ਪੰਜੂਰਾ ਤੋਂ ਪਹਿਲਾਂ ਨੱਥੂਪੁਰ ਥਾਣਾ ਹਰੀਕੇ ਤੇ ਹਰੀਕੇ ਰਹਿਣਾ ਤਸਦੀਕ ਹੋਇਆ ਜਿਸ ਦੇ ਖਿਲਾਫ ਹੂਮਨ ਤੇ ਟੈਕਨੀਕਲ ਸੋਰਸ ਲਾਏ ਗਏ ਆ ਇਹਨੂੰ ਜਲਦੀ ਤੋਂ ਜਲਦੀ ਗ੍ਰਫਤਾਰ ਕੀਤਾ ਜਾਵੇਗਾ